ਮੈਂ ਇਹਨਾਂ ਦੀ ਸੇਤ ਬਾਰੇ ਪਤਾ ਕਰਨ ਆਇਆ ਤੁਸੀਂ ਨਾਲੇ ਦੇਖੋ ਐਗਰੀਕਲਚਰ ਵਿੱਚ ਫ੍ਰੀ ਮੈਕਨੈਗੀ ਅਥਾਰਟੀ ਹੈ ਉਹ ਜੋ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ ਕੀ ਡਵਾਈਸ ਕੀ ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਡਵਾਈਸ ਲੈਂਦੇ ਰਹੇ ਸੀ ਤੋਂ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਇਹ ਡਵਾਈਸ ਦਿਆ ਕਰੋ ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲੈ ਜਾ ਕੇ ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ ਇਹਨੂੰ ਆਪ ਮੁਨਾਫੇਪਕਸ਼ਟਾ ਬਣਾਉਣਾ ਹੈ ਐਂਡ ਆਈ ਕੈਨਾਲ ਕੋਲ ਇਹਦਾ ਨੌਲੇਜ ਦਾ ਮਤਲਬ ਹੈ ਖਜ਼ਾਨਾ ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਹਿਵਾਂਗੇ ਸਰ ਸਿਆਸਤ ਸਿਆਸੀ ਖਿਆਸੀ ਜਿਹੜੀਆਂ ਨੇ ਕਿ ਸਿਆਸਤ ਦੇ ਤੌਰ ਤੇ ਮੁਲਾਕਾਤ ਨਹੀਂ ਕੋਈ ਸਿਆਸਤ ਨਹੀਂ ਸਾਡੇ ਦਾ ਮੇਰੇ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ ਸੋ ਅ ਅਸੀਂ ਵੀ ਉਵੇਂ ਉਵੇਂ ਵਾਂਗੂ ਰਿਸ਼ਤੇ ਸੋ ਇਟਸ ਕੋਈ ਸਿਆਸਤ ਨਹੀਂ ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਆ ਮੇਰੇ ਮੈਸੇਜ ਵੀ ਉਹ ਰੋਣਾ ਚਾਹਦੇ ਨੇ ਮਿਲਣਾ ਚਾਹੁੰਦੇ ਨੇ ਵਿਕਾ ਵੈਲਕਮ ਇਸ ਬੁਈ ਰਾਤ ਦੇ ਸਾਰੇ ਉਹ ਜੰਦੇ ਨੇ ਸਾਰੇ ਪਰ ਵੀ ਦੇ ਲੀਡਰ ਬਿਲਕੁਲ ਆਉਂਦੇ ਨੇ ਕੋਈ ਇਹਦੇ ਵਿੱਚ ਕੋਈ ਸਪੈਸ਼ਲ ਕੋਈ ਖਾਸ ਨਾ ਕੋਈ ਪੋਲੀਟਿਕਲ ਨਾ ਕੁਝ ਹੋ ਕੋਈ ਕਰਨੀ ਸੀ ਪਰਵਾਰ ਨੂੰ ਬੈਠੇ ਇਹਨਾਂ ਦੇ ਫਾਦਰ ਵੇਲੇ ਦੀਆਂ ਗੱਲਾਂ ਉਹ ਲੋਕ ਉਰੋਂ ਆਉਂਦੇ ਰਹੇ ਤੇ ਕੋਈ ਮਤਲਬ ਜੇ ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ ਜਿਵੇਂ ਕਿ ਉਹ ਵੀ ਆਪਣੇ ਪਾਰਟੀ ਕਰਦੇ ਰਹੇ ਮੈਂ ਮੇਰਾ ਉਹਨਾਂ ਨੂੰ ਕਹਿਣਾ ਸੀਗਾ ਕਿ ਪੰਜਾਬ ਇੱਕ ਵੱਡੇ ਕ੍ਰਾਈਸਿਸ ਵੱਲ ਵੱਧ ਰਿਹਾ ਹੈ ਅੱਕੱਲਾ ਹੜ੍ਹਾਂ ਤੱਕ ਸੀ ਇਹ ਝਾਲ ਘਟ ਗਿਆ ਬਹੁਤ ਪਰ ਉੰਜੇ ਦੋ ਦਿਨ ਫੇਰ بارش ਹੋ ਗਈ ਫਿਰ ਬਹੁਤ ਵੱਡਾ ਨੁਕਸਾਨ ਹੋਇਆ ਇਕ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਸਾਹਮਣੇ ਹੈ ਤੇ ਇਹਦੇ ਲਈ ਵਿਜ਼ਨਰੀ ਲੀਡਰਸ ਦੀ ਲੋੜ ਹੈ ਸੋਚੋ ਇਹਦੇ ਬਾਰੇ ਵਿੱਚ ਤੁਹਾਨੂੰ ਕਿਹਾ ਸੀ ਪੰਜਾਬ ਨੂੰ ਇੱਕ ਰੀਜIONAL ਪਾਰਟੀ ਦੀ ਲੋੜ ਹੈ ਇਹ ਬੜੀ ਦੁਖਦਾਈ ਗੱਲ ਹੈ ਕਿ ਰੀਜIONAL ਪਾਰਟੀ ਦੇ ਲਈ ਪੰਜਾਬ ਦੀ ਸੀਓ ਟੁੱਟ ਗਈ ਉਹਦੇ ਦੋ ਗਰੁੱਪ ਹੋ ਗਏ ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਕਿਵੇਂ ਇਕੱਠੇ-ਕੁੱਠੇ ਕਰਨਾ ਹੈ ਬਾਕੀ ਤੋਂ ਬੈਤ ਤੁਹਾਡੀ ਜਿਹੜੀ 2027 ਚ ਚੁਚੀ ਵਿੱਚ ਚ ਚੁਚੀ ਵਿੱਚ ਨਾਸ਼ ਕਰਿਆ ਆ ਰਹੇ ਮਸਾਨੀ ਮਸਲੇ ਨੂੰ ਲੈ ਕੇ ਕੋਈ ਇਦਾਂ ਦੀ ਗੱਲ ਹੋਈ ਹੈ ਵੀ ਦੋਨੋਂ ਪਲੇਟਫਾਰਮ ਤੇ ਇਕੱਠੇ ਹੋ ਕੇ ਵੀ ਨਹੀਂ ਇਦਾਂ ਦੀ ਇਦਾਂ ਦੀ ਕੋਈ ਨਹੀਂ ਜੇ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਜਾਂ ਇਹਨਾਂ ਦੇ ਇਦਾਂ ਦੀ ਕੋਈ ਗੱਲ ਨਹੀਂ ਇਲੈਕਸ਼ਨ ਨਾਲ ਠੀਕ ਕਿਹੜੀ ਗੱਲ ਤਾਂ ਕੋਈ ਹੋਈ ਨਹੀਂ ਨਾ ਇਹ ਤਾਂ ਸਿੰਪਲੀ ਫੈਮਿਲੀ ਵਿਜ਼ਿਟ ਸੀ ਮੈਂ ਇਹਨਾਂ ਦੀ ਸਿਹਤ ਬਾਰੇ ਪਤਾ ਕਰਨਾ ਆ ਤੇ ਨਾਲੇ ਦੇਖੋ ਐਗਰੀਕਲਚਰ ਵਿੱਚ ਵੀ ਮੈਂ ਕਹਿੰਨਾ ਕਿ ਅਥਾਰਟੀ ਹੈ ਸੋ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ ਕੀ ਡਵਾਈਸ ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਡਵਾਈਸ ਲੈਂਦੇ ਰਹੇ ਸੀ ਸੋ ਮੈਂ ਵੀ ਉਹਨਾਂ ਨੂੰ ਕਿਹਾ ਕਿ ਮੈਨੂੰ ਇਹ ਡਵਾਈਸ ਦਿਆ ਕਰੋ ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲੈ ਜਾ ਕੇ ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ ਇਹਨੂੰ ਆਪਾਂ ਮੁਨਾਫੇ ਭਰਕਦਾ ਬਣਾਉਣਾ ਹੈ ਐਂਡ ਆਈ ਕਨਾਲ ਕੋਲ ਇਹਦਾ ਨੋਲਿਜ ਦਾ ਮਤਲਬ ਹੈ ਦਾ ਖਜ਼ਾਨਾ ਹੈ ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਹਿਾਂਗੇ ਸਰ ਸਰ ਜਾਮਾ ਸਿਆਸੀ ਸਿਆਸੀ ਜਿਹੜੀਆਂ ਨੇ ਕਿ ਸਿਆਸਤ ਦੇ ਤੌਰ ਤੇ ਮੁੱਲਾਂ ਦਾ ਨਹੀਂ ਕੋਈ ਚਾਤੁਰ ਨਹੀਂ ਸਾਡੇ ਦਾ ਮੇਰੇ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ ਸੋ ਅ ਅਸੀਂ ਵੀ ਉਵੇਂ ਉਵੇਂ ਮੰਗੂ ਰਿਸ਼ਤੇ ਸੋ ਇਟਸ ਕੋਈ ਸਿਆਸਤ ਨਹੀਂ ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਆ ਮੇਰੇ ਮੇਰੇ ਵੀ ਰੋਣਾ ਚਾਹਦੇ ਨੇ ਮਿਲਣਾ ਚਾਹਦੇ ਨੇ ਵੈਲਕਮ ਬੁਰੀ ਰਾਤ ਦੇ ਸਾਰੇ ਆਉਂਦੇ ਜਾਂਦੇ ਨੇ ਸਾਰੇ ਪਾਰਟੀ ਦੇ ਲੀਡਰ ਮੇਰੇ ਕੋਲ ਆਉਂਦੇ ਨੇ ਕੋਈ ਇਹਦੇ ਵਿੱਚ ਕੋਈ ਸਪੈਸ਼ਲ ਕੋਈ ਖਾਸ ਨਾ ਕੋ ਪੋਲੀਟਿਕਲ ਨਾ ਕੁਝ ਕੋਈ ਕਰਨੀ ਸੀ ਪਰਿਵਾਰ ਨੂੰ ਬੈਠੇ ਇਨਾਂ ਦੇ ਫਾਦਰ ਵੇਲੇ ਦੀ ਗੱਲਾਂ ਉਹ ਲੋਕ ਯਾਦ ਆਉਂਦੇ ਨੇ ਇਹ ਤੋਂ ਬਿਨਾਂ ਕਿ ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ ਜਿਵੇਂ ਕਿ ਉਹ ਵੀ ਆਪਣੇ ਦਾ ਕਰਦੇ ਰਹੇ ਮੈਂ ਮੇਰਾ ਉਹਨਾਂ ਨੂੰ ਕਹਿਣਾ ਸੀਗਾ ਕਿ ਪੰਜਾਬ ਇੱਕ ਬੜੇ ਕ੍ਰਾਈਸਿਸ ਵੱਲ ਵੱਧ ਰਿਹਾ ਹੈ ਅੱਕਲਾ ਹੜ੍ਹਾਂ ਤੱਕ ਸੀ ਇਹ ਝਾੜ ਘਟ ਗਿਆ ਬਹੁਤ ਔਰ ਜੇ ਦੂਦਰ ਫੇਰ بارش ਹੋ ਗਈ ਫਿਰ ਬਹੁਤ ਵੱਡਾ ਨੁਕਸਾਨ ਹੋ ਇੱਕ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਸਾਹਮਣੇ ਹੈ ਤੇ ਇਹਦੇ ਲਈ ਵਿਜ਼ਨਰੀ ਲੀਡਰਸ ਦੀ ਲੋੜ ਹੈ ਸੋਚੋ ਇਹਦੇ ਬਾਰੇ ਵਿੱਚ ਉਹ ਲੋਕ ਕਹਾਂ ਸੀ ਪੰਜਾਬ ਨੂੰ ਇੱਕ ਰੀਜIONAL ਪਾਰਟੀ ਦੀ ਲੋੜ ਹੈ ਇਹ ਬੜੀ ਦੁਖਦਾਈ ਗੱਲ ਹੈ ਵੀ ਰੀਜIONAL ਪਾਰਟੀ ਜਿਹਨੇ ਪੰਜਾਬ ਦੀ ਸੀ ਉਹ ਟੁੱਟ ਗਈ ਉਹਦੇ ਦੋ ਗਰੁੱਪ ਹੋ ਗਏ ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਕਿਵੇਂ ਇਕੱਠੇ-ਕੁੱਠੇ ਕਰਨਾ ਹੈ ਬਾਕੀ ਤੋਂ ਬੈਤ ਤੋਂ ਅੱਜ ਦੇ ਦਿਨ ਦੋ ਹਨਾੜੇ ਸਾਥ ਜਿਵੇਂ ਸਾਥ ਤੁਸੀਂ ਵਿੱਚ ਨਾਚ ਕਰ ਰਹੇ ਆ ਰਹੇ ਮਸਾਲੀ ਮਸਲੇ ਨੂੰ ਲੈ ਕੇ ਉਈ ਇਦਾਂ ਨਹੀਂ ਗਾਇਆ ਹੋਈ ਹੈ ਵੀ ਦੋਨੋਂ ਪਲੇਟਫਾਰਮ ਤੇ ਇਕੱਠੇ ਹੋ ਕੇ ਵੀ ਨਹੀਂ ਇਦਾਂ ਇਦਾਂ ਦੀ ਕੋਈ ਨਹੀਂ ਜੇ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਜਾਂ ਜੇ ਇੰਨਾ ਦੀ ਕੋਈ ਗੱਲ ਨਹੀਂ ਇਲੈਕਸ਼ਨ ਨਾਲ ਕੁਝ ਵੀ ਗੱਲ ਤਾਂ ਕੋਈ ਹੋਈ ਨਹੀਂ ਨਾ ਇਹ ਤਾਂ ਸਿੰਪਲੀ ਫੈਮਿਲੀ ਵਿਜ਼ਿਟ ਸੀ